ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੁਸੀਂ ਯੂਥ ਵੈਲਫੇਅਰ ਕਲੱਬ ਦੇ ਦਫ਼ਤਰ ਆਏ ਹੋ, ਕਿਹੋ ਜਿਹਾ ਲੱਗ ਰਿਹਾ ਜੀ?
ਬਹੁਤ ਵਧੀਆ ਜੀ, ਤੁਸੀਂ ਵਧੀਆ ਕੰਮ ਕਰ ਰਹੇ ਹੋ। ਤਾਂ ਦੱਸਿਆ ਭਾਈ ਹੁਣੀ ਜਿੱਦਾਂ ਵੀ ਆਪਣੇ ਨਕੋਦਰ ਜਿਹੜਾ ਸਿਵਲ ਹਸਪੀਟਲ ਆ, ਉੱਥੇ ਜਿੰਨੇ ਵੀ ਮਰੀਜ਼ ਆ ਰਹੇ ਆ ਬਾਹਰੋਂ, ਉਹਨਾਂ ਦੇ ਨਾਲ ਆ ਰਹੇ ਬੰਦੇ, ਉਹਨਾਂ ਦੀ ਸੇਵਾ ਕਰਦੇ ਆ ਤੁਸੀਂ ਲੰਗਰ ਪਾਣੀ ਦੀ, ਹੈ ਨਾ? ਸਾਨੂੰ ਵਧੀਆ ਲੱਗਿਆ ਇਹ। ਅਸੀਂ ਤੁਹਾਡੀ ਸੰਸਥਾ ਨਾਲ ਜੁੜ ਕੇ ਖੁਸ਼ੀ ਮਹਿਸੂਸ ਕਰਦੇ ਹਾਂ।
ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ ਇਲਾਕਾ ਵਾਸੀਆਂ ਨੂੰ?
ਇਲਾਕਾ ਨੂੰ ਅਸੀਂ ਨੂੰ ਇਹੀ ਆ ਵੀ ਆਪਾਂ ਹੋਰ ਵੀ ਬਹੁਤ ਦਾਨ ਕਰਦੇ ਹਾਂ, ਚਲੋ ਜਿੱਥੇ ਵੀ ਤੁਹਾਡਾ ਦਿਲ ਕਰਦਾ ਕਰੋ, ਪਰ ਇਸ ਸੰਸਥਾ ਨਾਲ ਜੁੜੋ ਜ਼ਰੂਰ। ਇੱਥੇ ਜਿੱਦਾਂ ਕੋਈ ਵੀ ਹੁੰਦਾ, ਜਿੱਦਾਂ ਆਉਂਦਾ ਜਿਹੜਾ ਜਿਹਦੇ ਕੋਲ ਗਰੀ- ਗਰੀਬ ਹੈ, ਉਹ ਇਲਾਜ ਕਰਾਉਣਾ ਕਿਸੇ ਦਾ, ਕਿਸੇ ਦੀ ਜਾਨ ਬਚਾਉਣੀ ਬਹੁਤ ਵੱਡਾ ਪੁੰਨ ਆ। ਗੁਰੂ ਸਾਹਿਬ ਨੇ ਵੀ ਇਹ ਕ- ਕਿਹਾ ਆਪਾਂ ਨੂੰ ਨਾ, ਤਾਂ ਜ਼ਰੂਰ ਜੁੜੋ ਇਹਨਾਂ ਨਾਲ ਆ ਕੇ। ਠੀਕ ਹੈ ਜੀ।
ਧੰਨਵਾਦ ਜੀ।
ਓਕੇ ਜੀ।
ਹਾਂਜੀ ਪ੍ਰਧਾਨ ਜੀ, ਆਪਣੇ ਅੱਜ ਦਫ਼ਤਰ ਵਿੱਚ ਭਾਈ ਨੇ ਆਏ ਆ, ਕੀ ਤੁਸੀਂ ਕਹਿਣਾ ਚਾਹੋਗੇ ਜੀ?
ਅੱਜ ਯੂਥ ਵੈਲਫੇਅਰ ਕਲੱਬ ਦੇ ਦਫ਼ਤਰ ਕੰਗ ਸਾਬੂ ਐਨ ਆਰ ਆਈ welfare society ਦੇ ਮੈਂਬਰ ਸਾਹਿਬਾਨ, ਐਨ ਆਰ ਆਈ ਵੀਰ ਸਾਡੇ ਸਾਡੇ ਅ, ਦਫ਼ਤਰ ਵਿੱਚ ਆਏ ਹਨ। ਇਹਨਾਂ ਨੇ ਸਾਡੇ ਜੋ ਡੇਲੀ ਸਿਵਲ ਹਸਪਤਾਲ ਦੇ ਵਿੱਚ ਲੰਗਰ ਦੀ ਸੇਵਾ ਆ, ਉਹਦੇ ਲਈ ਸਾਡੀ ਮਾਇਕ ਸਹਾਇਤਾ ਵੀ ਕੀਤੀ ਤੇ ਅੱਗੇ ਵੀ ਜਿੱਦਾਂ ਫੇਸਬੁੱਕ ਦੇ ਉੱਤੇ ਸਾਡੇ ਨਾਲ ਜੁੜੇ ਹੋਏ ਹਨ, WhatsApp ਤੇ ਜੁੜੇ ਹੋਏ ਹਨ, ਜਦੋਂ ਵੀ ਸਾਨੂੰ ਲੋੜ ਪੈਂਦੀ ਹੈ ਸਾਡੀ ਇਹ ਮਦਦ ਕਰਦੇ ਆ। ਅਸੀਂ ਸਾਰੇ ਐਨ ਆਰ ਆਈ ਵੀਰਾਂ ਦਾ ਧੰਨਵਾਦ ਕਰਦੇ ਹਾਂ ਕਿ ਉਹ ਸਮੇਂ-ਸਮੇਂ ਸਿਰ ਸਾਨੂੰ ਸਹਿਯੋਗ ਦਿੰਦੇ ਰਹਿੰਦੇ ਹਨ।
ਧੰਨਵਾਦ।